ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ, 29 ਮਾਰਚ, ਤੇ ਇੱਧਰ ਜੀ ਮੈਂ ਆਪਣਾ ਬਲੌਗ ਸ਼ੁਰੂ ਕੀਤਾ ਸਵੇਰ ਤੋਂ। 10 ਕੁ ਵਜੇ ਦਾ ਟਾਈਮ ਹੋਣਾ ਤੇ ਬਾਹਰ ਆਪਾਂ ਜੀ ਮਸ਼ੀਨ ਲਾਈ ਹੋਈ ਹੈ ਕੱਪੜੇ ਧੋਣ ਵਾਸਤੇ। ਤੇ ਅੱਜ ਜੀ ਮੈਂ ਥੋੜ੍ਹਾ ਜਿਹਾ ਨਾ ਕਮਰੇ ਦੀ ਸਫਾਈ ਕਰਾਂਗੀ। ਕਾਫੀ ਦਿਨ ਤੋਂ ਬਿਮਾਰ ਹੋਣ ਕਰਕੇ ਨਾ ਫਿਰ ਕੰਮ ਇੰਨਾ ਹੋ ਨਹੀਂ ਰਿਹਾ ਸੀ ਸਾਫ਼ ਸਫਾਈ ਦਾ ਮੇਰਾ। ਤੇ ਅੱਜ ਮੈਂ ਕਿਹਾ ਚਲੋ ਕਮਰੇ ਨੂੰ ਆਪਾਂ ਨਾ ਚੰਗੀ ਤਰ੍ਹਾਂ ਪੂਰਾ ਕਲੀਨ ਕਰ ਦਿੰਦੇ ਹਾਂ। ਆਹ ਖਿਡੌਣੇ ਵਗੈਰਾ ਵੀ ਸਾਰੇ ਲਾ ਤੇ ਸੀ, ਝਾੜ ਝੂੜ ਕੇ ਰੱਖ ਦਿੱਤੇ ਨੇ, ਧੋਤੇ ਨਹੀਂ ਹੈਗੇ ਹੁਣ ਮੈਂ। ਤੇ ਇੱਧਰ ਕੱਪੜੇ ਧੋਣ ਵਾਲੇ ਪਏ ਨੇ, ਮਸ਼ੀਨ ਲੱਗੀ ਹੋਈ ਹੈ। ਤੇ ਹੁਣ ਬੈੱਡ ਦੀ ਚੱਦਰ ਚੁੱਦਰ ਵੀ ਉਤਾਰਾਂਗੀ। ਲੋ ਜੀ, ਕਮਰੇ ਦੀ ਮੈਂ ਸਾਰੀ ਚੰਗੀ ਤਰ੍ਹਾਂ ਸਫਾਈ ਕਰਤੀ ਹੈ, ਉੱਤੋਂ ਦੀ ਸਾਰਾ ਪੱਖਾ ਪੁੱਖਾ ਵੀ ਸਾਫ਼ ਕਰਤਾ ਝਾੜ ਝੂੜ ਕੇ। ਤੇ ਉਸ ਤੋਂ ਬਾਅਦ ਜੀ ਫਿਰ ਮੈਂ ਨਹਾ ਕੇ ਆਈ ਹਾਂ। ਤੇ ਬਸ ਜੀ ਮੇਰੇ ਕੱਪੜੇ ਵੀ ਹੁਣ ਧੋ ਚੱਲੇ, ਸਾਰੇ ਹੋ ਚੱਲੇ ਨੇ। ਆਹ ਦੇਖੋ ਜੀ, ਡਰੇਨ ਵਿੱਚ ਪਾਏ ਹੋਏ ਨੇ। ਤੇ ਬਸ ਇੱਕੋ ਹੀ ਰਜਾਈ ਦਾ ਛਾੜਾ ਹੈ, ਗਰਮ ਰਜਾਈ ਦਾ ਛਾੜਾ, ਉਹ ਪਾਇਆ ਹੋਇਆ ਵਿੱਚ। ਤੇ ਰਜਾਈ ਕੋਈ ਕਰਦਾ ਤਾਂ ਹੈ ਨਹੀਂ ਸੀਗਾ, ਰਜਾਈ ਐਵੇਂ ਬਾਹਰ ਪਈ ਹੋਈ ਸੀ ਕਿੰਨੇ ਦਿਨ ਦੀ, ਧੋਣ ਕਰਕੇ ਫਿਰ ਮੈਂ ਵਿੱਚ ਨਹੀਂ ਰੱਖੀ ਸੀ ਬੈੱਡ ਦੇ। ਤੇ ਹੁਣ ਆਪਾਂ ਇਹਦਾ ਛਾੜਾ ਧੋ ਕੇ ਫਿਰ ਆਪਾਂ ਛਾੜਾ ਤੇ ਰਜਾਈ ਦੋਨੋਂ ਇਕੱਠੇ ਰੱਖਾਂਗੇ। ਰਜਾਈ ਨੂੰ ਮੈਂ ਉੱਪਰ ਧੁੱਪੇ ਰੱਖ ਦਿੱਤਾ ਮੰਜੇ 'ਤੇ, ਧੁੱਪ ਲਵਾ ਦਾਂਗੇ ਇੱਕ ਵਾਰੀ। ਤੇ ਆਹ ਦੇਖੋ ਜੀ, ਮੈਂ ਨਹਾਉਣ ਗਈ ਸੀ ਨਾ ਤੇ ਆਪਣੀ ਟੈਂਕੀ ਦਾ ਪਾਣੀ ਓਵਰਫਲੋ ਹੋ ਕੇ ਡੁੱਲਣ ਲੱਗ ਗਿਆ ਸੀ ਬਾਹਰ ਗਲੀ 'ਚ। ਆਹ ਦੇਖੋ ਜੀ, ਰਜਾਈ ਮੈਂ ਸਵੇਰ ਦੀ ਕੋਠੇ 'ਤੇ ਪਵਾਤੀ ਸੀ ਯੁਵਰਾਜ ਕੋਲੋਂ ਮੰਜੇ 'ਤੇ, ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਜੂਗੀ। ਤੇ ਆ ਰਜਾਈ ਦਾ ਕਵਰ ਵੀ ਆਪਾਂ ਸੁੱਕਣੇ ਕੋਠੇ 'ਤੇ ਪਾਤਾ। ਬਾਕੀ ਕੱਪੜੇ ਤਾਂ ਨੀਚੇ ਹੀ ਸੁੱਕਣੇ ਪਾਏ ਹੋਏ ਨੇ, ਕਵਰ ਮੈਂ ਫਿਰ ਉੱਪਰ ਕੋਠੇ 'ਤੇ ਧੁੱਪੇ ਪਾਤਾ। ਨਾਲੇ ਮੈਂ ਕਿਹਾ ਬੂਟਿਆਂ ਨੂੰ ਪਾਣੀ ਪਾ ਦਾਂਗੀ। ਬੂਟੇ ਵੀ ਨਾ ਹੁਣ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ, ਸਾਰੇ ਬੂਟਿਆਂ ਦੀ ਮਿੱਟੀ ਐਨ ਸੁੱਕ ਜਾਂਦੀ ਹੈ ਬੁਰੀ ਤਰ੍ਹਾਂ। ਤੇ ਇਹਨਾਂ ਦੇ ਵਿੱਚ ਵੀ ਨਾ ਪਾਣੀ ਪੂਣੀ ਪਾਉਣਾ ਪੈਂਦਾ ਫਿਰ, ਨਹੀਂ ਤਾਂ ਸਾਰੇ ਬੂਟੇ ਨਾ ਮੁਰਝਾ ਜਾਂਦੇ ਨੇ। ਤੇ ਆਹ ਟੁੱਟਾ ਜਿਹਾ ਮੰਜਾ ਸੀ ਨਾ, ਇਹਨੂੰ ਫਿਰ ਮੈਂ ਖਿੱਚ ਕੇ ਪਰਲੇ ਕੋਠੇ 'ਤੇ ਰੱਖਦੀ ਪਈ ਸੀ, ਪੈਰਾਂ ਦੇ ਵਿੱਚ ਵੱਜਦਾ ਸੀ ਜਦੋਂ ਆਪਾਂ ਕੋਠੇ ਚੜ੍ਹਦੇ ਸੀਗੇ, ਰਸਤੇ ਦੇ ਵਿੱਚ ਪਿਆ ਹੋਇਆ ਸੀਗਾ। ਲੋ ਜੀ, ਹੁਣ ਆਪਾਂ ਸਾਰਾ ਕੰਮ ਕੁੰਮ ਨਿਬੇੜ ਕੇ ਹੁਣ ਆਪਾਂ ਕਰਾਂਗੇ ਦੁਪਹਿਰ ਦੇ ਲੰਚ ਦੀ ਤਿਆਰੀ। ਆਹ ਦੇਖੋ ਜੀ, ਬਾਕੀ ਸਾਰੇ ਕੱਪੜੇ ਮੈਂ ਇੱਥੇ ਨੀਚੇ ਪਾਏ ਹੋਏ ਨੇ ਲੋਬੀ ਦੇ ਵਿੱਚ ਹੀ। ਪੱਖਾ ਚੱਲਦਾ ਪਿਆ, ਗੇਟ ਵੱਲੋਂ ਵੀ ਹਵਾ ਹੁਵਾ ਆ ਰਹੀ ਹੈ, ਸੁੱਕ ਜਾਣਗੇ ਆਪ ਹੀ, ਫਟਾਫਟ ਹੀ ਸੁੱਕ ਜਾਂਦੇ ਨੇ ਅੱਜ ਕੱਲ੍ਹ ਤਾਂ, ਨੀਚੇ ਪਾਓ ਭਾਵੇਂ ਕੱਪੜੇ।
ਕੋਠੇ 'ਤੇ ਪਾਉਣ ਦਾ ਤਾਂ ਕੋਈ ਹਾਲ ਹੈ ਨਹੀਂ, ਧੁੱਪ ਇੰਨੀ ਤੇਜ਼ ਹੁੰਦੀ ਹੈ, ਗਰਮੀ ਦੇ ਵਿੱਚ ਨਾ ਤਾਂ ਚੜ੍ਹਿਆ ਜਾਂਦਾ ਅਤੇ ਕੱਪੜਿਆਂ ਦਾ ਵੀ ਰੰਗ ਫੇਂਟ ਹੋ ਜਾਂਦਾ ਜ਼ਿਆਦਾ ਧੁੱਪੇ ਪਾਉਣ ਨਾਲ। ਤੇ ਲੋ ਜੀ, ਸਾਰਿਆਂ ਨੇ ਰੋਟੀ ਰੂਟੀ ਖਾ ਲਈ ਸੀ, ਮੈਂ ਵੀ ਖਾ ਲਈ ਹੈ। ਰੋਟੀ ਖਾਣ ਤੋਂ ਬਾਅਦ ਜਿਹੜੇ ਭਾਂਡੇ ਪਏ ਨੇ ਉਹ ਵੀ ਮੈਂ ਨਾਲ ਹੀ ਮਾਂਜ ਦੇਵਾਂਗੀ, ਫਿਰ ਆਪਾਂ ਕਰਾਂਗੇ ਆਰਾਮ। ਲੋ ਜੀ, ਹੁਣ ਹੈਗਾ ਸ਼ਾਮ ਦਾ ਟਾਈਮ। ਕੱਪੜੇ ਆਪਣੇ ਜਿਹੜੇ ਸੁੱਕ ਗਏ ਸੀਗੇ, ਜਿਹੜੇ ਤਾਂ ਤੈਅ ਕਰਕੇ ਰੱਖਣ ਵਾਲੇ ਸੀ ਉਹ ਤਾਂ ਮੈਂ ਰੱਖ ਦਿੱਤੇ, ਜਿਹੜੇ ਪ੍ਰੈਸ ਵਾਲੇ ਨੇ ਉਹਨਾਂ ਨੂੰ ਆਪਾਂ ਚੁੰਨੀ ਦੇ ਵਿੱਚ ਬੰਨ੍ਹ ਦਾਂਗੀ। ਜ਼ਿਆਦਾ ਤਾਂ ਮੇਰੇ ਹੀ ਸੂਟ ਨੇ ਪ੍ਰੈਸ ਵਾਲੇ ਕੋਟਨ ਕੁਟਨ ਦੇ। ਪਹਿਲਾਂ ਮੈਨੂੰ ਨਾ ਧੋਬੀ ਨਹੀਂ ਕੋਈ ਲੱਭਦਾ ਸੀ ਚੱਜ ਦਾ, ਇਸ ਕਰਕੇ ਫਿਰ ਮੈਂ ਨਾ ਬਿਨਾਂ ਪ੍ਰੈਸ ਤੋਂ ਹੀ ਪਾ ਲੈਂਦੀ ਸੀ ਕੱਪੜੇ, ਅਤੇ ਘਰੇ ਪ੍ਰੈਸ ਕਰਨੇ ਮੈਨੂੰ ਬਹੁਤ ਜ਼ਿਆਦਾ ਔਖੇ ਲੱਗਦੇ ਆ। ਹੁਣ ਧੋਬੀ ਨਾ ਵਧੀਆ ਮਿਲ ਗਿਆ ਆਪਾਂ ਨੂੰ, ਸਾਡੇ ਘਰ ਦੇ ਪਿੱਛੇ ਹੀ ਹੈ, ਸਾਨੂੰ ਪਤਾ ਹੀ ਨਹੀਂ ਸੀਗਾ ਇੰਨੇ ਸਾਲ ਤੋਂ ਉਹਦਾ ਧੋਬੀ ਦਾ। ਹੁਣ ਉਹਦਾ ਘਰ ਵੀ ਦੇਖ ਲਿਆ ਅਤੇ ਕੱਪੜੇ ਤਾਂ ਘਰੋਂ ਹੀ ਲੈ ਜਾਂਦਾ, ਘਰ ਹੀ ਦੇ ਜਾਂਦਾ ਸਾਨੂੰ। ਅਤੇ ਬਸ ਜੀ, ਹੁਣ ਮੈਂ ਕੱਪੜੇ ਗਿਣ ਕੇ ਨਾ ਚੁੰਨੀ ਦੇ ਵਿੱਚ ਬੰਨ੍ਹ ਦਿੱਤੇ ਨੇ। ਜੇ ਅੱਜ ਸ਼ਾਮ ਨੂੰ ਆਇਆ ਤਾਂ ਲੈ ਜਾਊਗਾ, ਨਹੀਂ ਤਾਂ ਫਿਰ ਕੱਲ੍ਹ ਲੈ ਕੇ ਜਾਊਗਾ। ਆਹ ਦੇਖੋ ਜੀ, ਇੱਥੋਂ ਆਪਾਂ ਜਿਹੜਾ ਕਮਰੇ ਦੀ ਸਫਾਈ ਵਗੈਰਾ ਕੀਤੀ ਸੀ, ਖਿਡੌਣੇ ਖਡੂਣੇ ਸਾਰੇ ਕੁਛ ਧੋਤੇ ਸੀ, ਕੁਛ ਝਾੜ ਕੇ ਰੱਖਤੇ ਸੀਗੇ। ਅਤੇ ਹੁਣ ਜੀ ਰਾਤ ਦਾ ਟਾਈਮ ਹੈ, ਥੋੜ੍ਹੀ ਜਿਹੀ ਆਪਣੇ ਕੋਲ ਕੜ੍ਹੀ ਪਈ ਹੈ, ਥੋੜ੍ਹੀ ਜਿਹੀ ਦਾਲ ਪਈ ਹੈ ਅਤੇ ਗਾਜਰ ਮਟਰ ਦੀ ਸਬਜ਼ੀ ਪਈ ਹੈ ਥੋੜ੍ਹੀ ਜਿਹੀ, ਅਤੇ ਥੋੜ੍ਹੀ ਥੋੜ੍ਹੀ ਸਬਜ਼ੀਆਂ ਪਈਆਂ ਨੇ, ਅਤੇ ਥੋੜ੍ਹੇ ਜਿਹੇ ਚੌਲ ਵੀ ਪਏ ਹੋਏ ਨੇ ਬਣੇ ਹੋਏ, ਅਤੇ ਥੋੜ੍ਹੇ ਜਿਹੇ ਮੈਂ ਕੱਚੇ ਭਿਉਂ ਦਿੱਤੇ ਨੇ। ਅਤੇ ਲਓ ਜੀ, ਮੈਂ ਨਾ ਚਾਹ ਚੂਹ ਪੀ ਕੇ ਅਤੇ ਮੰਡੀ ਗਈ ਸੀਗੀ, ਮੰਡੀਓਂ ਸਬਜ਼ੀਆਂ ਲਿਆਂਦੀਆਂ ਨੇ। ਸਬਜ਼ੀ ਜੀ ਆਪਾਂ ਰਾਮ ਤੋਰੀ ਲਿਆਂਦੀ ਹੈ, ਚੱਪਣ ਕੱਦੂ ਲਿਆਂਦਾ। ਚੱਪਣ ਕੱਦੂ ਤਾਂ ਦੂਜੀ ਵਾਰੀ ਲਿਆਂਦਾ, ਰਾਮ ਤੋਰੀ ਆਪਾਂ ਸੀਜ਼ਨ ਦੀ ਪਹਿਲੀ ਵਾਰੀ ਲਿਆਂਦੀ ਹੈ, ਕੱਲ੍ਹ ਬਣਾਵਾਂਗੀ। ਅਤੇ ਖੀਰੇ ਲਿਆਂਦੇ ਨੇ। ਅਤੇ ਉਹ ਮੰਡੀ ਦੇ ਵਿੱਚ ਜੀ ਮੇਰਾ BP ਨਾ ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਹਾਈ ਹੋ ਗਿਆ ਸੀਗਾ ਅਤੇ ਸਿਰ ਘੁੰਮਣ ਲੱਗ ਗਿਆ ਸੀ, ਮੇਰੇ ਪੈਰਾਂ ਦੀ ਤਲੀਆਂ ਦੇ ਵਿੱਚੋਂ ਨਾ ਕਾਫੀ ਜ਼ਿਆਦਾ ਪਸੀਨਾ ਜਿਹਾ ਨਿਕਲਣ ਲੱਗ ਗਿਆ। ਅਤੇ ਚਲੋ ਫਿਰ ਮੈਂ ਮੰਡੀਓਂ ਆਈ ਹਾਂ, ਪਹਿਲਾਂ ਤਾਂ ਮੈਂ ਆਪਣੇ ਪੈਰਾਂ 'ਤੇ ਪਾਣੀ ਪਾਇਆ, ਉਹਦੇ ਨਾਲ ਮੈਨੂੰ ਥੋੜ੍ਹੀ ਰਾਹਤ ਮਿਲੀ, ਫਿਰ ਪਾਣੀ ਪੂਣੀ ਪੀਤਾ। ਅਤੇ ਆਹ ਹੁਣ ਮੈਂ ਸੋਫੇ ਦੇ ਵਿੱਚ ਬੈਠੀ ਸੀ ਨਾ, ਅਤੇ ਮੇਰੀਆਂ ਅੱਖਾਂ ਜਿਹੀ ਬੰਦ ਹੋਈ ਜਾ ਰਹੀਆਂ ਸੀਗੀਆਂ। ਫਿਰ ਥੋੜ੍ਹੀ ਦੇਰ ਬਹਿ ਕੇ ਆਰਾਮ ਅਰੂਮ ਕਰਕੇ ਨਾ ਅਤੇ ਫਿਰ ਮੈਂ ਉੱਠੀ ਹਾਂ ਜੀ। ਇੱਧਰ ਪੁਲਾਓ ਬਣਾਏ ਨੇ ਮਟਰਾਂ ਵਾਲੇ, ਆਲੂ ਪਿਆਜ਼ ਪਾ ਕੇ, ਅਤੇ ਨਾਲ ਕੜ੍ਹੀ ਵੀ ਗਰਮ ਕਰ ਲਾਂਗੀ।
ਤੇ ਆਹ ਥੋੜ੍ਹੀ ਜਿਹੀ ਗਾਜਰ ਮਟਰ ਦੀ ਸਬਜ਼ੀ ਸੀਗੀ, ਇਹ ਵੀ ਇੱਕ ਦੋ ਫੁਲਕਿਆਂ ਦੇ ਨਾਲ ਖਾ ਲਾਂਗੇ। ਯੁਵਰਾਜ ਦੇ ਪਾਪਾ ਦੀ ਪਲੇਟ ਲਾਤੀ ਹੈ ਮੈਂ। ਦਾਲ ਸੀਗੀ ਥੋੜ੍ਹਾ ਥੋੜ੍ਹਾ, ਫਿਰ ਮੈਂ ਸਾਰਾ ਕੁਛ ਨਾਲ ਦੇ ਦਿੱਤਾ, ਨਹੀਂ ਤਾਂ ਫਿਰ ਸਾਰੀਆਂ ਚੀਜ਼ਾਂ ਨਾ ਇੱਦਾਂ ਹੀ ਪਈਆਂ ਰਹਿੰਦੀਆਂ ਨੇ, ਕੋਈ ਖਾਂਦਾ ਹੈ ਨਹੀਂ। ਫਿਰ ਮੈਂ ਫਿਰ ਜੇ ਇਕੱਲੀ ਵੀ ਖਾਂਦੀ ਹਾਂ ਥੋੜ੍ਹਾ ਥੋੜ੍ਹਾ ਕਰਕੇ, ਫਿਰ ਮੈਨੂੰ ਥੋੜ੍ਹੀ ਪ੍ਰੋਬਲਮ ਜਿਹੀ ਹੋ ਜਾਂਦੀ ਹੈ ਜ਼ਿਆਦਾ ਪੇਟ ਦੇ।